ਖਬਰਾਂ ਦੀ ਸ਼ੁਰੂਆਤ ਕਰੀਏ ਪੰਜਾਬ ਬਜਟ ਤੋਂ। ਬਜਟ ਜਦੋਂ ਵੀ ਆਉਂਦਾ ਕਿਸੇ ਵੀ ਸੂਬੇ ਦਾ, ਕਿਸੇ ਵੀ ਦੇਸ਼ ਦਾ, ਤਾਂ ਲੋਕਾਂ ਦੀਆਂ ਨਜ਼ਰਾਂ ਹੁੰਦੀਆਂ ਸ਼ਰਮਾ ਜੀ ਕਿ ਬਜਟ ਦੇ ਵਿੱਚ ਕਿਹੜੀਆਂ ਚੀਜ਼ਾਂ ਤੇ ਰਾਹਤ ਦਿੱਤੀ ਗਈ ਹੈ, ਕੀ ਟੈਕਸ ਵੱਧ ਲਾਇਆ ਗਿਆ ਤੇ ਅਗਲਾ ਸਾਲ ਸਾਡਾ ਕਿਵੇਂ ਰਹਿਣ ਵਾਲਾ ਹੈ। ਬਜਟ ਤੋਂ ਤੈਅ ਹੁੰਦਾ ਕਿ ਉਸ ਰਾਜ ਦੇ, ਉਸ ਸੂਬੇ ਦੇ ਲੋਕਾਂ ਦੇ ਅਗਲੇ ਸਾਲ ਦੀ ਕਿਸਮਤ ਕਿਹੋ ਜਿਹੀ ਹੋਊਗੀ। ਪੰਜਾਬ ਬਜਟ ਦੀ ਜਦੋਂ ਗੱਲ ਕਰਦੇ ਹਾਂ ਤੇ ਆਪ ਮੁਹਾਰੇ ਗੱਲ ਇਹ ਕਾਹਤੋਂ ਆ ਜਾਂਦੀ ਹੈ ਸ਼ਰਮਾ ਜੀ ਕਿ ਹਾਲਤ ਕੰਗਲੇ ਵਾਲੀ ਤੇ ਗੱਲਾਂ ਰੰਗਲੇ ਵਾਲੀਆਂ?
ਹਾਂ ਬਿਲਕੁਲ ਪ੍ਰਵੀਨ ਜੀ, ਤੁਹਾਡਾ ਸਵਾਲ ਬੜਾ ਵਾਜਬ ਤੇ ਫਿਕਰਮੰਦੀ ਚੋਂ ਹੈ ਕਿ ਬਜਟ ਪੇਸ਼ ਹੋਵੇ ਪੰਜਾਬ ਦਾ ਤਾਂ ਵੀ ਪੰਜਾਬ ਵਾਲਿਆਂ ਨੂੰ ਕੋਈ ਚਾਅ ਜਾਂ ਨਾ ਚੜੇ, ਨਹੀਂ ਤਾਂ ਇਹ ਹੁੰਦਾ ਕਿ ਲੈ ਵੀ ਆਹ ਮਿਲ ਗਿਆ, ਆਹ ਕਰਤਾ, ਇਹ ਦੇਤਾ, ਇਹਦੇ ਚ ਇਹ ਹੋ ਗਿਆ, ਅਜਿਹਾ ਕੁਝ ਲੱਭਦਾ ਨਹੀਂਗਾ।
ਹੂੰ ਹੂੰ ਜੀ।
ਮਤਲਬ ਅੰਕੜਿਆਂ ਦੀ ਖੇਡ ਤੋਂ ਇਲਾਵਾ ਉਸ ਬਜਟ 'ਚ ਕੁਝ ਨਹੀਂ ਸੀਗਾ, ਸਿਰਫ ਜੋੜ ਘਟਾ, ਜਮਾ, ਪਲੱਸ, ਗੁਣਾ, ਹੈ ਨਾ, ਜਰਬਾਂ, ਬਸ ਇਹੋ ਜਿਹਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਿਤੇ ਵੀ ਕੋਈ ਉਹ 'ਚ ਤਜਵੀਜ਼ ਨਜ਼ਰ ਨਹੀਂ ਆਈ।
ਹੂੰ ਹੂੰ ਹੂੰ
ਚਲੋ ਆਪਾਂ ਕਿਸੇ ਹੋਰ ਤਰਕ 'ਚ ਨਾ ਪਈਏ, ਆਪਾਂ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਜੋ ਪੇਸ਼ ਕੀਤਾ ਗਿਆ ਪਹਿਲਾਂ ਜੇ ਆਪਾਂ ਉਹਦੇ ਪਰੇ ਗੱਲ ਕਰੀਏ ਤਾਂ ਉਹਦੀ ਪੇਸ਼ਕਾਰੀ ਚੋਂ ਹੀ ਕਾਫੀ ਕੁਝ ਸਾਨੂੰ ਲੱਭ ਜੂਗਾ ਕਿ ਕੀ ਹੋਇਆ।
ਹੂੰ
ਮਤਲਬ ਜਦੋਂ ਉਹਨਾਂ ਨੇ ਅੱਜ ਲੰਘੇ ਕੱਲ ਬਜਟ ਪੇਸ਼ ਕੀਤਾ ਪੰਜਾਬ ਦੀ ਵਿਧਾਨ ਸਭਾ 'ਚ, ਤਾਂ ਉਹਨੂੰ ਸੁਣਦਿਆਂ ਹੋਇਆਂ ਉਹਨਾਂ ਦੇ ਜਿਹੋ ਜਿਹੇ ਐਲਾਨ ਸੀ ਕਿ ਇਸ ਵਿਧਾ ਲਈ ਇੰਨੇ ਕਰੋੜ ਰੱਖ ਲਏ, ਇਸ ਕੰਮ ਲਈ ਇੰਨੇ ਕਰੋੜ ਰੱਖ ਲਏ, ਇਸ ਕੰਮ ਲਈ ਇੰਨੇ ਕਰੋੜ ਰੱਖ ਲਏ, ਤਦ ਲੱਗਿਆ ਕਿ ਲੈ ਪੰਜਾਬ ਤਾਂ ਰੰਗਲਾ ਬਣਿਆ ਖੜਿਆ, ਕਿ ਹੋਰ ਰੰਗਲੇ ਨੂੰ ਕੀ ਕਰਨਾ।
ਜੀ, ਹਾਂਜੀ,
ਹੁਣ ਤਾਂ ਰੰਗਲਾ ਸਕੀਮ ਵੀ ਲਿਆਏ ਕੱਲ੍ਹ ਵਾਲੇ ਬਜਟ ਚੋਂ, ਹੈਨਾ, ਤੇ ਇਸ ਲਈ ਕਿ ਕੋਈ ਮਸਲਾ ਹੀ ਨਹੀਂਗਾ।
ਹੂੰ ਹੂੰ ਹੂੰ
ਸੋ ਉਸ ਸਥਿਤੀ ਦੇ ਵਿੱਚੋਂ ਐਂ ਲੱਗਦਾ ਕਿ ਸਾਰਾ ਕੁਝ ਠੀਕ ਹੈ, ਪਰ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਕੁੱਲ ਬਜਟ ਪੇਸ਼ ਕਰ ਰਹੇ ਹੋ ਤੁਸੀਂ ਦੋ ਪੁਆਇੰਟ ਛੱਤੀ ਲੱਖ ਕਰੋੜ ਦਾ, ਮਤਲਬ ਢਾਈ ਲੱਖ ਕਰੋੜ ਤੋਂ ਘੱਟ ਵਾਲਾ ਬਜਟ ਹੈ ਇੱਕ ਤਰ੍ਹਾਂ, ਹੈ ਨਾ।
ਹੂੰ ਹੂੰ ਜੀ।
ਸੋ ਪਰ ਪੰਜਾਬ ਦੇ ਸਿਰ ਤੇ ਕਰਜ਼ਾ ਪੌਣੇ ਲੱਖ ਚਾਰ ਕਰੋੜ ਤੇ ਪਾਰ ਹੈ, ਜਿਹੜਾ ਸਿੱਧਾ ਸਰਕਾਰੀ ਹੈ। ਜੇ ਓਵਰਆਲ ਮਿਲਾ ਲਈਏ ਤਾਂ ਸਵਾ ਚਾਰ ਲੱਖ ਕਰੋੜ ਤੋਂ ਪਾਰ ਦਾ ਸਾਡੇ ਸਿਰ ਕਰਜ਼ਾ।
ਹੂੰ ਹੂੰ ਜੀ ਜੀ।
ਸੋ ਮੈਂ ਕੱਲ ਸਭ ਤੋਂ ਪਹਿਲਾਂ ਤਾਂ ਪੰਜਾਬ ਦੀਆਂ ਉਹਨਾਂ ਬੀਬੀਆਂ ਨੂੰ, ਵੋਟਰ ਬੀਬੀਆਂ ਨੂੰ ਝਟਕਾ ਲੱਗਿਆ ਜਿਹੜੀਆਂ ਗਿਆਰਾਂ ਸੌ ਰੁਪਇਆ ਉਡੀਕਦੀਆਂ ਸੀ।
ਉਡੀਕ ਰਹੀਆਂ ਸੀ, ਸਹੀ ਗੱਲ ਹੈ, ਬਿਲਕੁਲ ਸਹੀ ਹੈ।
ਬੀਬੀ ਆਤਸ਼ੀ ਦਿੱਲੀ 'ਚ ਬੈਠ ਕੇ ਰੋਜ਼ ਰੋਲਾ ਪਾਉਂਦੀ ਆ, ਰੋਜ਼, ਕਿ ਜੀ ਆ ਦਿੱਲੀ ਵਾਲੀ ਸਰਕਾਰ ਜਿਹੜੀ ਨਵੀਂ ਬੀਜੇਪੀ ਵਾਲੀ ਬਣੀ ਆ, ਉਹ ਬੀਬੀ ਕੀ ਆ ਗੁਪਤਾ, ਉਹਦੇ ਵਾਲੀ ਸਰਕਾਰ, ਇਹ ਜੀ ਪੱਚੀ ਸੌ ਦੀ ਦੇ ਰਹੀਆਂ ਬੀਬੀਆਂ ਦਾ ਪੱਚੀ ਸੌ, ਰੋਜ਼ ਦਿਨ 'ਚ ਤਿੰਨ ਵਾਰ ਉਹ ਇਹ ਮਾਲਾ ਜਪਦੀ ਆ।
ਹੂੰ ਹੂੰ ਰੇਖਾ ਗੁਪਤਾ ਸ਼ਾਇਦ।
ਫਿਰ ਪੰਜਾਬ ਵੀ ਮਾਲਾ ਜਪੂਗਾ ਕਿ ਭਾਈ ਕੇਜਰੀਵਾਲ ਵੀ ਸਾਨੂੰ ਕਹਿ ਕੇ ਗਿਆ ਸੀਗਾ, ਜੇ ਉੱਥੇ ਮੋਦੀ ਕਹਿ ਕੇ ਆਇਆ ਤੇ ਉਰੇ ਕੇਜਰੀਵਾਲ ਕਹਿ ਕੇ ਗਿਆ ਸੀਗਾ ਕਿ ਹਾਂ ਦਵਾਂਗੇ।
ਹੂੰ
ਉਹ ਸੌ ਰੁਪਈਆ ਉਹ 'ਚ ਭਗਵੰਤ ਮਾਨ ਨੇ ਹੀ ਪਾਇਆ ਸੀ ਆਪਣੀ ਜਵਾਕੜੀ ਜੰਮਣ ਵਾਲੀ ਖੁਸ਼ੀ ਦੇ ਵਿੱਚ ਕਿ ਲਓ ਗਿਆਰਾਂ ਸੌ ਕਰਤਾ, ਤੇ ਉਹ ਮੁੜ ਕੇ ਕਿੱਥੇ ਗਿਆ ਭਾਈ, ਉਹ ਅਜੇ ਤੱਕ ਨਹੀਂ ਮਿਲਿਆ।
ਹੂੰ ਹੂੰ ਹੂੰ
ਸੋ ਇਹ ਚੌਥਾ ਬਜਟ ਹੈ ਤੇ ਉਹਦਾ ਆਖਰੀ ਬਜਟ ਆਉਣਾ ਹੁਣ ਇਸ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਦਾ, ਉਹ ਤੋਂ ਬਾਅਦ ਨਵੀਂ ਚੋਣ ਤੋਂ ਬਾਅਦ ਜਿਹਦੀ ਮਰਜ਼ੀ ਸਰਕਾਰ ਆਵੇ।
ਹੂੰ ਜੀ
ਸੋ ਇਸ ਸਥਿਤੀ ਦੇ ਵਿੱਚ ਸਭ ਤੋਂ ਵੱਡਾ ਝਟਕਾ ਤਾਂ ਬੀਬੀਆਂ ਨੂੰ ਲੱਗਿਆ।
ਹੂੰ ਹੂੰ
ਫੇਰ ਕਹਿੰਦੇ ਜੀ ਕਿ ਅਸੀਂ ਬਜਟ ਦੇ ਵਿੱਚ ਡੇਢ ਸੌ ਕਰੋੜ ਰੱਖ ਲਿਆ ਜੀ, ਮਤਲਬ ਕਿ ਨਸ਼ੇ ਦੇ ਖਿਲਾਫ ਜਨਗਣਨਾ ਕਰਨੀ ਆ ਅਸੀਂ।
ਕਹਿੰਦੇ ਜੀ ਬਕਾਇਦਾ ਤੌਰ ਤੇ ਨਸ਼ੇ ਤੇ ਸਾਡਾ ਫੋਕਸ ਹੈ, ਅਸੀਂ ਡੇਢ ਸੌ ਕਰੋੜ ਖਰਚ ਕੇ ਜਨਗਣਨਾ ਕਰਨੀ ਹੈ।
ਠੀਕ ਹੈ। ਹੂੰ ਹੂੰ।
ਕੋਈ ਮੇਰੇ ਨਾਲ ਸਾਥੀ ਗੱਲ ਕਰ ਰਿਹਾ ਸੀ, ਕਹਿੰਦਾ ਕਿ ਪੰਜਾਬ ਭਾਜੀ ਜਿਹੜੇ ਪੰਜਾਬ 'ਚ ਲੋਕ ਨਸ਼ਾ ਵੇਚਦੇ ਆ, ਨਸ਼ਾ ਕਰਦੇ ਆ, ਨਸ਼ਾ ਜਿਹਨਾਂ ਤੋਂ ਫੜਿਆ ਜਾਂਦਾ ਹੈ, ਉਹ ਚਲੋ ਟੁੱਟਵਾਂ ਹੋਊ ਪ੍ਰਕਿਰਿਆ ਕਹਿੰਦੇ ਹੈਂ, ਕੋਈ ਜ਼ਮਾਨਤ ਤੇ ਆ ਗਿਆ, ਕੋਈ ਅੰਦਰ ਚਲਾ ਗਿਆ, ਕਿੰਨੇ ਫੜ ਲਏ ਕਿੰਨੇ ਨਹੀਂ ਫੜੇ, ਉਹਦਾ ਹਿਸਾਬ ਕਿਤਾਬ ਕਰਨ ਲਈ ਚਲੋ ਜਨਗਣਨਾ ਹੋਊਗੀ।
ਹੂੰ ਹੂੰ। ਹੂੰ। ਹੂੰ।
ਉਹ ਕਹਿੰਦਾ ਕਿ ਇੱਕ ਗੋਲੀ ਦਿੰਦੇ ਨੇ ਇਹ,
ਜੀ।
ਉਹ ਜੀਭ ਤੇ ਰੱਖਣ ਵਾਲੀ ਗੋਲੀ ਦੇ ਨਾਂ ਨਾਲ ਪੰਜਾਬ 'ਚ ਕੋ ਕਾਫੀ ਮਸ਼ਹੂਰ ਆ ਉਹ।
ਹੂੰ ਹੂੰ।
ਉਹ ਜਿਹੜੇ ਡਰੱਗ ਛੱਡਣਾ ਚਾਹੁੰਦੇ ਹੁੰਦੇ ਨੇ ਉਹ ਫਿਰ ਇਸ ਗੋਲੀ ਤੇ ਸ਼ਿਫਟ ਕੀਤੇ ਜਾਂਦੇ ਨੇ, ਬਾਅਦ ਚੋਂ ਇਹ ਗੋਲੀ ਵੀ ਨਸ਼ੇ ਵਾਲੀ ਗੋਲੀ ਬਣ ਕੇ ਵਿਚਰ ਰਹੀ ਆ। ਹੁਣ ਤਾਂ ਉਹ ਸੈਂਟਰਾਂ ਦੇ ਬਾਹਰ ਵਿਕਦੀ ਵੀ ਆ, ਮਤਲਬ ਪੰਜਾਹ ਰੁਪਏ ਤੋਂ ਲੈ ਕੇ ਦੋ ਸੌ, ਚਾਰ ਚਾਰ ਸੌ, ਪੰਜ ਸੌ, ਪੰਜ ਸੌ ਰੁਪਏ ਤੱਕ ਵਿਕ ਜਾਂਦੀਆਂ ਨੇ ਗੋਲੀਆਂ।
ਹੂੰ।
ਉਹ ਕਹਿੰਦਾ ਕਿ ਸਿੱਧੇ ਇਹਨਾਂ ਕੋਲ ਅੰਕੜੇ ਪਏ ਨੇ ਕਿ ਹਰ ਸੈਂਟਰ ਚੋਂ ਕਿੰਨੀ ਗੋਲੀ ਕੌਣ ਕੌਣ ਲਿਜਾ ਰਿਹਾ, ਤੇ ਉਹਨਾਂ ਦੀ ਜਨਗਣਨਾ ਕਰ ਲਓ ਪਹਿਲਾਂ, ਉਹਨਾਂ ਨੂੰ ਵੀ ਬਾਹਰ ਕੱਢ ਲਓ ਜੋ ਕੰਮ ਕਰਨਾ ਉਹਨਾਂ ਤੇ, ਅੱਧਾ ਪੰਜਾਬ ਤਾਂ ਹੀ ਠੀਕ ਹੋ ਜਾਊਗਾ ਤੁਹਾਡਾ।
ਜੀ। ਹੂੰ। ਹੂੰ ਹੂੰ ਹੂੰ।
ਆਹ ਜਨਗਣਨਾ ਲਈ ਡੇਢ ਸੌ ਕਰੋੜ ਰੁਪਇਆ ਖਰਚਣ ਦੀ ਕੀ ਲੋੜ ਆ?
ਕੀ ਲੋੜ ਪੈਗੀ? ਬਿਲਕੁਲ ਸਹੀ।
ਮੈਂ ਉਹਨੂੰ ਫਿਰ ਕਿਹਾ, ਮੈਂ ਕਿਹਾ ਭਰਾਵਾ ਇਹ ਐ ਨੀਗਾ ਕਿ ਰਜਿਸਟਰ ਲੈ ਕੇ ਬੰਦੇ ਜਾਣਗੇ ਮਹੱਲੇ ਗਲੀਆਂ 'ਚ ਪੁੱਛਦੇ ਫਿਰਨਗੇ ਕਿ ਤੁਹਾਡਾ ਕੋਈ ਨਿਆਣਾ ਨਸ਼ੇ ਕਰਦਾ ਜੀ, ਉਹਦਾ ਨਾਂ ਲਿਖਣਾ ਜਿਵੇਂ ਸਕੂਲ 'ਚ ਦਾਖਲ ਕਰਾਉਣ ਲਈ ਆਉਂਦੇ ਨੇ ਜਾਂ ਉਹ ਟੀਕੇ ਲਾਉਣ ਵਾਲੇ ਆਉਂਦੇ ਨੇ, ਹਨਾ।
ਹੂੰ ਹੂੰ। ਜੀ।
ਕਹਿੰਦਾ ਜੀ ਫਿਰ ਹੋਰ ਕੀ ਆ? ਮੈਂ ਕਿਹਾ ਵੀ ਪਿਛਲੀ ਵਾਰ ਬਲਡੋਜ਼ਰ ਵਾਲਿਆਂ ਲਈ ਪੈਸੇ ਨਹੀਂ ਰੱਖੇ ਸੀ, ਇਹ ਡੇਢ ਸੌ ਕਰੋੜ ਤਾਂ ਬਲਡੋਜ਼ਰ ਵਾਲਿਆਂ ਲਈ ਰੱਖਿਆ, ਉਹਨਾਂ ਨੂੰ ਮਸ਼ੀਨਾਂ ਵਾਲਿਆਂ ਨੂੰ ਤਾਂ ਕੁਝ ਦੇਣਾ, ਜਿਹੜੇ ਘਰ ਢਾਉਣ ਜਾਂਦੇ ਨੇ, ਜਿਹੜਾ ਨਾਲ ਪੁਲਿਸ ਵਾਲੇ ਦਿਹਾੜੀ ਤੇ ਜਾਂਦੇ ਨੇ, ਉਹ ਡੇਲੀ ਬੇਸ ਦਾ ਕੁਝ ਦੇਣਾ।
ਹੂੰ। ਹੂੰ, ਸਹੀ। ਹੂੰ।
ਸੋ ਇਹ ਤਾਂ ਡੇਢ ਸੌ ਕਰੋੜ ਮੈਂ ਕਿਹਾ ਉਹਦੇ ਲਈ, ਮਤਲਬ ਘਰ ਢਾਉਣ ਦੇ ਲਈ ਯੋਜਨਾ ਲਈ ਤੁਸੀਂ ਪੈਸੇ ਰੱਖ ਰਹੇ ਹੋ।
ਸਹੀ ਹੈ ਬਿਲਕੁਲ।
ਇਹ ਸਥਿਤੀ ਦੇ ਵਿੱਚ ਮਤਲਬ ਇਹ ਸਾਰਾ ਵਰਤਾਰਾ ਸਪਸ਼ਟ ਕਰਦਾ ਕਿ ਕਿੱਧਰ ਨੂੰ ਜਾਣਾ ਪੰਜਾਬ ਦਾ ਬਜਟ। ਹਾਂ, ਕਹਿੰਦੇ ਜੀ ਇਸ ਬਜਟ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਉਹ ਹੈ ਜੀ ਈ ਬੱਸਾਂ, ਨਵੀਆਂ ਸੜਕਾਂ ਤੇ ਸਟਰੀਟ ਲਾਈਟਾਂ।
ਠੀਕ ਹੈ ਜੀ।
ਸਿਟੀ 'ਚ ਨਵੀਆਂ ਬੱਸਾਂ ਚੱਲਣਗੀਆਂ ਜਿਹੜੀਆਂ ਲੋਕਲ ਬੱਸਾਂ ਹੁੰਦੀਆਂ ਨੇ, ਤੇ ਸਟਰੀਟ ਲਾਈਟਾਂ ਲਾਵਾਂਗੇ ਤੇ ਫੋਰਨ ਵਰਗੀਆਂ ਸ਼ਹਿਰਾਂ ਦੇ ਅੰਦਰਲੀਆਂ ਸੜਕਾਂ ਬਣਾਵਾਂਗੇ।
ਹੂੰ ਹੂੰ। ਹੂੰ ਹੂੰ। ਠੀਕ ਹੈ।
ਇਹ ਮੈਨੂੰ ਦੱਸ ਦਿਓ ਜੀ, ਇਹ ਪੰਜਾਬ ਸਰਕਾਰ ਦਾ ਬਜਟ ਹੈ ਕਿ ਕਿਸੇ ਨਗਰ ਕੌਂਸਲ ਦਾ ਬਜਟ ਹੈ?
ਹੂੰ।
ਬਈ ਸਟਰੀਟ ਲਾਈਟਾਂ ਲਾਉਣਾ ਤਾਂ ਵਾਰਡਾਂ ਦੇ ਵਿੱਚ ਕੰਮ ਨਗਰ ਕੌਂਸਲ ਦਾ,
ਸਹੀ।
ਅੰਦਰ ਅੰਦਰਲੀ ਸੜਕਾਂ ਸ਼ਹਿਰਾਂ ਦੀਆਂ ਠੀਕ ਕਰਨਾ ਕੰਮ ਤਾਂ ਇਹ ਤਾਂ ਨਗਰ ਕੌਂਸਲ ਦਾ ਕੰਮ ਹੈ।
ਨਗਰ ਨਿਗਮ ਦਾ, ਨਗਰ ਕੌਂਸਲ।
ਹੈਂ, ਪਿੰਡਾਂ 'ਚ ਜੇ ਕਰਾਉਣਾ ਤਾਂ ਬਈ ਪੰਚਾਇਤਾਂ ਨੂੰ ਦੇ ਦਿਓ ਅਧਿਕਾਰ।
ਹੂੰ।
ਇਸ ਸਾਰੇ ਬਜਟ ਦੇ ਵਿੱਚ ਮੈਂ ਪਹਿਲੇ ਪੰਨੇ ਤੋਂ ਲੈ ਕੇ ਆਖਰੀ ਪੰਨੇ ਤੱਕ ਕਈ ਵਾਰ ਗਿਆ।
ਜੀ।
ਜੋ ਕੰਮ badal ਦਸ ਸਾਲ ਕਰਦੇ ਰਹੇ, ਜੋ ਕੰਮ ਕਾਂਗਰਸ ਪਹਿਲੇ ਪਿਛਲੇ ਕੈਪਟਨ ਦੇ ਪੰਜ ਸਾਲ ਤੇ ਅਗਲੇ ਕੈਪਟਨ ਦੇ ਚੰਨੀ ਵਾਲੇ ਪੰਜ ਸਾਲਾਂ 'ਚ ਹੁੰਦਾ ਰਿਹਾ, ਉਹੀ ਕੰਮ ਇਹਨਾਂ 'ਚ ਹੋ ਰਿਹਾ।
ਹੂੰ ਹੂੰ। ਹੂੰ ਹੂੰ ਹੂੰ।
ਜਨਾਬ, ਪੰਜਾਬ ਦੀ ਬਾਹਠ ਤੋਂ ਪੈਂਹਠ ਫੀਸਦੀ ਆਬਾਦੀ ਪਿੰਡਾਂ 'ਚ ਰਹਿੰਦੀ ਹੈ, ਇੱਕ ਨਵਾਂ ਫੁੱਟੀ ਕੌਡੀ ਵੀ ਪਿੰਡਾਂ ਨੂੰ ਨਹੀਂ ਗਈ, ਨਵਾਂ ਪੈਸਾ ਵੀ ਪਿੰਡਾਂ ਨੂੰ ਨਹੀਂ ਗਿਆ, ਇੱਕ ਪੈਸਾ ਵੀ ਪਿੰਡਾਂ ਨੂੰ ਨਹੀਂ ਦਿੱਤਾ।
ਹੂੰ। ਨਹੀਂ ਗਿਆ, ਬਿਲਕੁਲ ਸਹੀ ਹੈ।
ਔਰ ਇਹ ਲਗਾਤਾਰ ਹੋ ਰਿਹਾ, ਸਾਰੀਆਂ ਸਰਕਾਰਾਂ ਦੇ ਸਮੇਂ ਤੋਂ ਹੁੰਦਾ ਰਿਹਾ ਕਿ ਪੰਜਾਬ ਦੇ ਪਿੰਡਾਂ ਲਈ ਬਜਟ ਦੇ ਵਿੱਚ ਕੁਝ ਵੀ ਨਹੀਂ। ਉਲਟਾ ਸਾਡੀਆਂ ਸ਼ਾਮਲਾਟਾਂ ਜ਼ਮੀਨਾਂ ਚੋਂ ਜਿਹੜੀ ਪੰਚਾਇਤਾਂ ਨੂੰ ਆਮਦਨ ਆਉਂਦੀ ਆ, ਉਹਦੇ ਨਾਲ ਉਹਦੇ ਨਾਂ ਦੇ ਉਹ ਚੋਂ ਕੱਢ ਕੇ ਪੈਸੇ ਉਹਦੇ ਵਿੱਚੋਂ ਪੰਜਾਬ ਦਾ ਪੰਚਾਇਤ ਵਿਭਾਗ ਚੱਲਦਾ ਜੀ, ਆ ਸੈਕਟਰੀ ਦੀ ਤਨਖਾਹ ਜੀ, ਉਹਨਾਂ ਦੀ ਤਨਖਾਹ ਉਲਟਾ ਲੈ ਰਹੇ ਨੇ ਪਿੰਡਾਂ ਤੋਂ।
ਹੂੰ, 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 ਹੂੰ। ਹੂੰ।
ਉਹ ਲੈ ਦੇ ਕੇ ਇਕੱਲੀ ਨਰੇਗਾ ਵਾਲੀ ਸਕੀਮ ਰਾਹੀਂ ਪਿੰਡਾਂ 'ਚ ਕੁਛ ਆਈ ਜਾਂਦਾ ਤੇ ਉਸੇ ਨੂੰ ਐਮਐਲਏ ਆਪਣੇ ਖਾਤਿਆਂ 'ਚ ਪਾਈ ਜਾਂਦੇ ਨੇ, ਉਸੇ ਨੂੰ ਐਮਪੀ ਆਪਣੇ ਖਾਤਿਆਂ 'ਚ ਪਾਈ ਜਾਂਦੇ ਨੇ।
ਹੂੰ। ਜੀ।
ਸੋ ਪਿੰਡਾਂ ਨੂੰ ਸਿੱਧੀ ਅਦਾਇਗੀ ਕੋਈ ਨਹੀਂ ਹੋ ਰਹੀ।
ਹੂੰ।
ਚਲੋ ਅੱਗੇ ਆ ਜਾਓ ਜੀ। ਕਹਿੰਦੇ ਜੀ ਅਸੀਂ ਹੁਣ ਜਿਹੜਾ ਮੈਂ ਕੁੱਲ ਮਿਲਾ ਕੇ ਦੇਖਾਂ, ਇੱਕ ਸੌ ਛਿਹੱਤਰ ਪਿੰਡਾਂ 'ਚ ਕਹਿੰਦੇ ਪਾਈਪ ਰਾਹੀਂ ਪਾਣੀ ਪਹੁੰਚਾਵਾਂਗੇ, ਜੇਲ੍ਹਾਂ 'ਚ ਏ ਆਈ ਕੈਮਰੇ ਲਾ ਦਾਂਗੇ।
ਠੀਕ ਹੈ ਜੀ। ਹੂੰ।
ਮੈਡੀਕਲ ਖੇਤਰ ਦੇ ਲਈ ਤੇਰਾਂ ਸੌ ਛੱਤੀ ਕਰੋੜ ਦਾ ਬਜਟ ਰੱਖਿਆ ਜੀ। ਕਹਿੰਦੇ ਸਾਡਾ ਸਭ ਤੋਂ ਜ਼ਿਆਦਾ ਧਿਆਨ ਮੈਡੀਕਲ ਤੇ ਸਿੱਖਿਆ ਤੇ ਹੀ ਹੈ, ਤੇ ਸਿੱਖਿਆ ਦੇ ਲਈ ਸਤਾਰਾਂ ਹਜ਼ਾਰ ਨੌ ਸੌ ਪੱਚੀ ਕਰੋੜ ਦਾ ਬਜਟ ਰੱਖਿਆ।
ਜੀ।
ਬਿਲਕੁਲ ਸਿੱਖਿਆ, ਸਿਹਤ ਜੇ ਦੋ ਕੰਮ ਤੰਦਰੁਸਤ ਹੋ ਜਾਣ ਤਾਂ ਕਾਫੀ ਮਸਲੇ ਹੱਲ ਹੋ ਸਕਦੇ ਨੇ, ਬਸ਼ਰਤੇ ਉਹਦੇ ਉੱਤੇ ਰਾਜਨੀਤੀ ਨਾ ਹੋਵੇ।
ਹੂੰ।
ਖੇਤੀ ਵਾਲੀ ਬਿਜਲੀ ਸਬਸਿਡੀ ਕਹਿੰਦੇ ਦਿੰਦੇ ਰਵਾਂਗੇ। ਇਹ ਤੋਂ ਬਿਨਾਂ ਕਰਜ਼ੇ ਵਾਲੇ ਮਸਲੇ ਤੇ ਕੋਈ ਉਹ ਨਹੀਂ ਹੈ, ਐਮਐਸਪੀ ਫਸਲ ਵਾਲੇ ਮਸਲੇ ਤੇ ਕੋਈ ਉਹ ਨਹੀਂ ਹੈ ਨਾ, ਜਿਹੜੀਆਂ ਖੁਦਕੁਸ਼ੀਆਂ ਹੋ ਰਹੀਆਂ ਉਹਦੇ ਉੱਤੇ ਕੋਈ ਉਹ ਨਹੀਂ, ਕਿਤੇ ਨਹੀਂ ਕੁਛ ਕਿਸਾਨੀ ਲਈ ਹੋ।
ਜੀ।
ਇਹ ਤਾਂ ਸਬਸਿਡੀ ਚੱਲੀ ਆਉਂਦੀ ਹੈ, ਫਿਰ ਤੁਸੀਂ ਕੀ ਦਿੱਤਾ?
ਹੂੰ। ਤੁਸੀਂ ਨਵਾਂ ਕੀ ਕਰ ਰਹੇ ਹੋ?
ਇੰਡਸਟਰੀ ਦੇ ਲਈ ਨਵੀਂ ਪਾਲਿਸੀ ਲਿਆਵਾਂਗੇ।
ਹੂੰ।
ਇਹ ਜਿੱਦਾਂ ਤੱਕ ਲੁਧਿਆਣੇ ਦੀ ਜਿਮਨੀ ਚੋਣ ਨਹੀਂ ਹੁੰਦੀ ਉਦੋਂ ਤੱਕ ਲਈ ਹੈ।
ਹੂੰ, ਹੂੰ।
ਪੰਜਾਬ ਨੂੰ ਅਜੇ ਤੱਕ ਨਾ ਖੇਡ ਪਾਲਿਸੀ ਮਿਲੀ, ਨਾ ਸੱਭਿਆਚਾਰ ਪਾਲਿਸੀ ਮਿਲੀ, ਨਾ ਖੇਤੀ ਪਾਲਿਸੀ ਮਿਲੀ। ਅਸੀਂ ਫਿਰੀ ਜਾਂਦੇ ਹਾਂ ਭਟਕਦੇ।
ਹੂੰ।
ਉਹੀ ਇੰਡਸਟਰੀ ਪਾਲਿਸੀ ਬਣਾ ਦੋਗੇ ਤੁਸੀਂ।
ਸਹੀ।
ਸਰਕਾਰੀ ਸੇਵਾਵਾਂ ਕਹਿੰਦੇ ਹੁਣ ਪੰਜਾਹ ਰੁਪਏ ਚ ਮਿਲਣਗੀਆਂ ਜੀ, ਹੈਨਾ। ਬੀਮਾ ਕਵਰ ਅਸੀਂ ਪੰਜ ਲੱਖ ਤੋਂ ਵਧਾ ਕੇ ਦਸ ਲੱਖ ਕਰਤਾ, ਸਿਹਤ ਬੀਮਾ ਕਵਰ, ਹੈ ਨਾ।
ਹੂੰ।
ਇਹ ਭਾਈ ਕੇਂਦਰ ਵਾਲੀ ਤਜਵੀਜ਼ ਨੂੰ ਅੱਗੇ ਵਧਾ ਲਓ, ਹੁਣ ਤੁਸੀਂ ਉਹਨਾਂ ਨਾਂ ਅਪਣਾ ਲਏ, ਹੁਣ ਤਾਂ ਤੁਸੀਂ ਕਹਿ ਨਹੀਂ ਸਕਦੇ ਵੱਖਰੇ। ਸੋ ਵੈਸੇ ਸਥਿਤੀ ਇਹ ਆ ਕਿ ਸਰਕਾਰੀ ਹਸਪਤਾਲ ਜਾਂ ਪ੍ਰਾਈਵੇਟ ਹਸਪਤਾਲ ਅੱਜ ਕੱਲ ਆਯੁਸ਼ਮਾਨ ਕਾਰਡ ਵਾਲਿਆਂ ਨੂੰ ਜਾਂ ਐਦਾਂ ਸਰਕਾਰੀ ਬੀਮਾ ਧਾਰਕਾਂ ਨੂੰ ਇਲਾਜ ਨਹੀਂ ਦਿੰਦੇ।
ਜੀ। ਹੂੰ।
ਅਗਲੇ ਕਹਿੰਦੇ ਭਾਈ ਅਦਾਇਗੀ ਨਹੀਂ ਹੁੰਦੀ ਸਾਡੀ ਤਾਂ। ਆ ਚੰਡੀਗੜ੍ਹ ਦੇ ਬੱਤੀ ਸੈਕਟਰ ਤੱਕ ਵਾਲੇ ਹਸਪਤਾਲਾਂ ਨੇ ਬੰਦ ਕਰਤੀ ਇਹ ਪ੍ਰਕਿਰਿਆ ਕਿ ਨਹੀਂ ਜੀ ਆਯੁਸ਼ਮਾਨ ਕਾਰਡ ਨਹੀਂ ਚੱਲੂਗਾ, ਕਿਉਂਕਿ ਜੀ ਸਾਡੇ ਕੋਲ ਤਾਂ ਪਿਛਲੀ ਅਦਾਇਗੀ ਤਿੰਨ ਤਿੰਨ ਸਾਲਾਂ ਦੋ ਦੋ ਸਾਲਾਂ ਦੀ ਨਹੀਂ।
ਹੂੰ, ਹੂੰ।
ਫਿਰ ਅਗਲੇ ਕਾਹਦਾ ਇਹ ਐਲਾਨ ਦਾ ਕੀ ਫਾਇਦਾ ਜੀ ਇਹ ਜਾਂਦਾ ਹੈ ਜੀ। ਡੇਢ ਸੌ ਕਰੋੜ ਨਸ਼ਾ ਮੁਕਤੀ ਲਈ ਖਰਚਾਂਗੇ। ਅੱਠ ਸੌ ਸਤਾਰਾਂ ਭ੍ਰਸ਼ਟ ਅਧਿਕਾਰੀ ਕਹਿੰਦੇ ਸੀ ਗ੍ਰਿਫਤਾਰ ਕਰ ਲਏ। ਤਿੰਨ ਸਾਲਾਂ 'ਚ ਬਦਲਾਅ ਦੀ ਤਸਵੀਰ ਅਸੀਂ ਪੇਸ਼ ਕਰਤੀ ਆ, ਹੈਨਾ।
ਹੂੰ, ਹੂੰ।
ਤੇ ਇਸੇ ਤਰ੍ਹਾਂ ਜੰਗਲੀ ਜਾਨਵਰਾਂ ਦੇ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਦੇਵਾਂਗੇ।
ਹੂੰ, ਹੂੰ।
ਬਠਿੰਡਾ 'ਚ ਸੌ ਬੈੱਡ ਦਾ ਹਸਪਤਾਲ ਖੋਲਾਂਗੇ। ਕੁੱਲ ਮਿਲਾ ਕੇ ਕੈਸ਼ਲੈਸ ਇਲਾਜ ਬੀਮਾ ਜਿਹੜਾ ਪੰਜ ਲੱਖ ਤੋਂ ਦਸ ਲੱਖ ਹੈ, ਤੇ ਸੀਐਮ ਸਟਰੀਟ ਲਾਈਟ ਯੋਜਨਾ ਹੈ, ਢਾਈ ਲੱਖ ਸਟਰੀਟ ਲਾਈਟਾਂ ਲਾਵਾਂਗੇ।
ਹੂੰ।
ਸੋ ਜਿਵੇਂ ਮੋਦੀ ਜੀ ਹਰ ਚੀਜ਼ ਦਾ ਉਦਘਾਟਨ ਉਵੇਂ ਹੁਣ ਸੀਐਮ ਦੇ ਨਾਂ ਦੇ ਉੱਤੇ ਹੈ ਨਾ।
ਜੀ।
ਸੋ ਹਰ ਪਿੰਡ 'ਚ ਕਹਿੰਦੇ ਖੇਲ ਮੈਦਾਨ ਬਣੂ, ਮਤਲਬ ਬਾਰਾਂ ਹਜ਼ਾਰ ਪਿੰਡਾਂ 'ਚ ਖੇਲ ਮੈਦਾਨ ਤੇ ਤਿੰਨ ਹਜ਼ਾਰ ਇੰਡੋਰ ਸਟੇਡੀਅਮ ਜੇ ਬਣ ਜਾਵੇ ਬਾਈ, ਪੰਜਾਬ ਸਾਰਾ ਗਰਾਊਂਡ 'ਚ ਨਾ ਆ ਜਾਵੇ, ਜਵਾਨੀ ਸਾਰੀ ਗਰਾਊਂਡਾਂ 'ਚ ਨਾ ਜਾਵੇ।
ਹਾਂਜੀ, ਹਾਂਜੀ, ਬਿਲਕੁਲ।
ਬਣਾਓ ਤਾਂ ਸਹੀ ਨਾ। ਇਹ ਤਾਂ ਪਿਛਲੀਆਂ ਸਰਕਾਰਾਂ ਸੁਣਦੇ ਆਉਂਦੇ ਤੁਹਾਡੇ ਪਿੰਡ ਸਟੇਡੀਅਮ ਉਹ ਅਜੇ ਤੱਕ ਪੂਰ ਨਹੀਂ ਪੈਂਦੇ।
ਅਗਲੇ ਸਾਲ ਪੰਜਾਬ 'ਚ ਡੇਢ ਸੌ ਕਰੋੜ ਖਰਚ ਕੇ ਡਰੱਗ ਜਨਗਣਨਾ ਕਰਾਵਾਂਗੇ। ਹਰ ਵਿਧਾਨ ਸਭਾ ਖੇਤਰ ਦੇ ਲਈ ਵਿਕਾਸ ਕੰਮਾਂ ਲਈ ਪੰਜ ਕਰੋੜ ਰੁਪਈਆ ਦੇਵਾਂਗੇ।
ਹੂੰ
ਪੰਜਾਬ 'ਚ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਢਾਈ ਸੌ ਕਰੋੜ ਖਰਚਾਂਗੇ ਤੇ ਨਵੀਂ ਇੰਡਸਟਰੀ ਪਾਲਿਸੀ ਲਿਆਵਾਂਗੇ। ਜੇਲ੍ਹਾਂ 'ਚ ਕੈਮਰੇ ਲਾਵਾਂਗੇ। ਚਾਰ ਸੌ ਛੇ ਦੇ ਕਰੀਬ ਸਰਕਾਰੀ ਸੇਵਾਵਾਂ ਜਿਹੜੀਆਂ ਇੱਕ ਸੌ ਵੀਹ 'ਚ ਮਿਲਦੀਆਂ ਸੀ, ਹੁਣ ਪੰਜਾਹ ਰੁਪਏ 'ਚ ਮਿਲਿਆ ਕਰਨਗੀਆਂ।
ਹੂੰ
ਤੇ ਰੰਗਲਾ ਪੰਜਾਬ ਸਕੀਮ ਦੇ ਲਈ ਪੰਜ ਸੌ ਪਚਾਸੀ ਕਰੋੜ ਖਰਚਾਂਗੇ।
ਠੀਕ ਹੈ।
ਇਸ ਵਾਰ ਬਜਟ ਦੀ ਥੀਮ ਜਿਹੜੀ ਰੱਖੀ, ਮੇਰਾ ਪੰਜਾਬ ਬਦਲਦਾ ਪੰਜਾਬ।
ਹੂੰ
ਸੋ ਇਸ ਟੈਗਲਾਈਨ ਦੇ ਹੇਠ ਇਹਨਾਂ ਨੇ ਇਹ ਪੇਸ਼ ਕੀਤਾ ਕਿ ਜੀ ਅਸੀਂ ਰੰਗਲਾ ਪੰਜਾਬ ਸਕੀਮ ਲਿਆਏ ਹਾਂ। ਹੁਣ
ਹੂੰ
ਪ੍ਰਵੀਨ ਜੀ, ਜਦੋਂ ਤਿੰਨ ਸੌ ਸਾਲਾਂ ਸੀ ਨਾ ਸ੍ਰੀ ਖਾਲਸਾ ਪੰਥ ਦੀ ਸਥਾਪਨਾ ਦਾ, ਹੈ ਨਾ, ਉਸ ਸਮੇਂ ਬਾਦਲਾਂ ਨੇ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਨਾਂ ਤੇ ਐਲਾਨਿਆ।
ਹੂੰ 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 ਜੀ ਬਿਲਕੁਲ ਬਿਲਕੁਲ।
ਸਾਰਾ ਸ਼ਹਿਰ ਸਫੇਦ ਹੋਊਗਾ ਜੀ, ਸ਼ਾਂਤੀ ਦਾ ਪ੍ਰਤੀਕ, ਏਕਤਾ ਦਾ ਪ੍ਰਤੀਕ, ਇੱਕ ਸਰੂਪ।
ਹੂੰ
ਤੇ ਉਹ ਬਾਅਦ ਚੋਂ ਜੀ ਕਿਸੇ ਮਤਲਬ ਕੰਪਨੀ ਨਾਲ, ਪੇਂਟ ਵਾਲੀ ਨਾਲ ਠੇਕਾ ਕਰਕੇ ਤੇ ਕੂਚੀਆਂ ਫੇਰਤੀਆਂ ਘਰਾਂ ਦੇ ਬਾਹਰ, ਜਿਹੜਾ ਪਹਿਲੇ ਮੀਂਹ 'ਚ ਉਤਰ ਜਵੇ ਰੰਗ, ਹੈ ਨਾ।
ਹੂੰ ਹੂੰ
ਸੋ ਉਹ ਪਤਾ ਨਹੀਂ, ਹੁਣ ਸਾਨੂੰ ਨਹੀਂ ਪਤਾ ਕਿ ਕਿੰਨੇ ਚੋਂ ਸਫੇਦ ਹੋਇਆ, ਉਹ ਵਾਈਟ ਸਿਟੀ ਦਾ ਮੁੜ ਕੇ ਰੰਗ ਲੱਭਿਆ ਨਹੀਂ ਉਹ।
ਹੂੰ
ਹੁਣ ਇੱਥੇ ਰੰਗਲਾ ਪੰਜਾਬ, ਭਾਈ ਰੰਗ ਨਹੀਂ ਕਰਨਾ ਪੰਜਾਬ ਨੂੰ ਕਿ ਤੁਸੀਂ ਜੀ ਇੰਨੇ ਕਰੋੜ ਰੱਖ ਲਿਆ ਜੀ। ਹੁਣ ਡੀਸੀਆਂ ਨੂੰ ਅਧਿਕਾਰ ਦਿੱਤਾ ਕਿ ਡੀਸੀ ਰੰਗਲਾ ਪੰਜਾਬ ਬਣਾਉਣਗੇ, ਸਕੀਮ ਜੀ ਡੀਸੀਆਂ ਰਾਹੀਂ ਚੱਲੂਗੀ, ਹਰੇਕ ਹਲਕੇ ਦੇ ਵਿੱਚ ਕਿੰਨਾ ਕਿੰਨਾ ਕੰਮ ਕਰਨਾ, ਪੰਜ ਪੰਜ ਕਰੋੜ ਖਰਚ ਦੇਣਾ ਜੀ ਅਸੀਂ, ਬਣ ਗਿਆ ਰੰਗਲਾ ਪੰਜਾਬ।
ਹੂੰ
ਸੋ ਤਜਵੀਜ਼ ਤੇ ਕੰਮ ਕਿਤੇ ਨਜ਼ਰ ਨਹੀਂ ਆਇਆ। ਸੋ ਚੀਮਾ ਸਾਹਿਬ ਖਾਸਾ ਲੰਬਾ ਚੌੜਾ ਭਾਸ਼ਣ ਦਿੱਤਾ, ਜਿਵੇਂ ਸਕੂਲ 'ਚ ਜਵਾਕ ਨੂੰ ਮਾਸਟਰ ਕਹਿੰਦਾ ਪੜ੍ਹਦੇ ਤੇ ਉੱਠ ਕੇ ਪੜ੍ਹ ਦਿੱਤਾ।
ਹੂੰ
ਸੋ ਇਹ ਸਕ੍ਰਿਪਟ ਕਿੱਥੋਂ ਆਈ ਸੀ ਜਿਹਦੇ ਵਿੱਚੋਂ ਪੰਜਾਬ ਦੇ ਬਜਟ ਦਾ ਝਲਕਾਰਾ ਘੱਟ ਹੈ ਤੇ ਨਗਰ ਨਿਗਮ, ਨਗਰ ਕੌਂਸਲ ਦੇ ਬਜਟ ਦਾ ਝਲਕਾਰਾ ਵੱਧ ਨਜ਼ਰ ਆਇਆ।
ਹਾਂਜੀ ਬਿਲਕੁਲ। ਦੇਖੋ ਦੂਜੀ ਗੱਲ ਇਹ ਵੀ ਹੈ ਨਾ ਸ਼ਰਮਾ ਜੀ ਕਿ ਜਿੱਥੇ ਤੁਸੀਂ ਰਹਿ ਰਹੇ ਹੋ, ਜਿਸ ਵੀ ਖਿੱਤੇ ਦੇ ਵਿੱਚ, ਜਿਸ ਵੀ ਖਿੱਤੇ ਦੀ ਸਰਕਾਰ ਹੈ, ਤੁਹਾਡਾ ਜਿਹੜਾ ਬੁਨਿਆਦੀ ਢਾਂਚਾ ਜਾਂ ਤੁਹਾਡੇ ਲੋਕਾਂ ਦੀ ਪਰਚੇਜ਼ਿੰਗ ਪਾਵਰ ਇਹ ਵੀ ਤੈਅ ਕਰਦੀ ਹੈ ਕਿ ਤੁਹਾਡੀ ਜੀਡੀਪੀ ਕਿੱਧਰ ਨੂੰ ਜਾਊਗੀ। ਔਰ ਜਦੋਂ ਤੁਹਾਡਾ ਬੁਨਿਆਦੀ ਢਾਂਚਾ ਤਾਂ ਖੜਾ, ਤੁਸੀਂ ਜਿਹੜਾ ਸੜਕਾਂ ਟੁੱਟੀਆਂ ਪਈਆਂ ਜਿਹੜਿਆਂ ਨੂੰ ਬਣਾਉਣ ਵਾਸਤੇ ਤੁਸੀਂ ਕਰਜ਼ਾ ਚੁੱਕ ਰਹੇ ਹੋ। ਦੂਜਾ ਇਹ ਹੈ ਕਿ ਆਰਡੀਐਫ ਤੁਹਾਡਾ ਰਿਲੀਜ਼ ਨਹੀਂ ਹੋ ਰਿਹਾ, ਗਿਆਰਾਂ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਆਪਾਂ ਕਿੰਨੇ ਵਾਰੀ ਉਹ ਗੱਲ ਕੀਤੀ ਹੈ ਸਾਰੇ ਪੈਸਿਆਂ ਦੀ। ਦੂਜਾ ਇਹ ਕਿ ਜਿਹੜਾ ਪੰਚਾਇਤਾਂ ਦੇ ਅਧਿਕਾਰ ਦੀ ਗੱਲ ਕੀਤੀ ਹੈ ਜਾਂ ਹੋਰ ਜਿਹੜੇ ਮਾਮਲੇ ਨੇ, ਜਿੰਨਾ ਚਿਰ ਲੋਕਾਂ ਨੂੰ ਕੋਈ ਰਾਹਤ ਨਹੀਂ, ਚਲੋ ਕੋਈ ਨਵਾਂ ਟੈਕਸ ਨਹੀਂਗਾ, ਪਰ ਫਿਰ ਵੀ ਲੋਕ ਕਮਾਈ ਕਿੱਥੋਂ ਆਊਗੀ, ਲੋਕ ਖਾਣਗੇ ਕੀ, ਲੋਕਾਂ ਦੇ ਕੋਲੇ ਅਗਲੇ ਸਾਲ ਦੇ ਲਈ ਖਰਚਣ ਨੂੰ ਕੀ ਹੈ, ਕੀ ਸਕੀਮਾਂ ਦੇ ਐਲਾਨ ਹੁਣ ਬਜਟ ਰਹਿ ਗਏ?
ਪ੍ਰਵੀਨ ਜੀ, ਮੈਂ ਕਹਿੰਦਾ ਮੈਂ ਕਹਿੰਦਾ ਤੁਸੀਂ ਲੋਕਾਂ ਦੀ ਫਿਕਰ ਤਾਂ ਕਰਦੀ ਹੀ ਨਹੀਂ ਸਰਕਾਰਾਂ ਨਾ ਕਰਨ, ਘੱਟੋ ਘੱਟ ਆਪਣਾ ਅਗਲਾ ਸਾਲ ਕਿਵੇਂ ਲੰਘਾਓਗੇ ਸਾਨੂੰ ਇਹੀ ਦੱਸ ਦਿਓ, ਜਿੰਨੇ ਪੈਸੇ ਰੱਖੇ ਨੇ ਲਿਆਉਂਗੇ ਕਿੱਥੋਂ, ਇਹ ਤਾਂ ਦੱਸ ਦਿਓ।
ਜੀ ਜੀ ਇਹ ਇਹੀ ਦੱਸ ਦਿਓ ਲਿਆਓਗੇ ਕਿੱਥੋਂ? ਸਹੀ ਗੱਲ ਹੈ, ਬਿਲਕੁਲ ਸਹੀ। ਹੂੰ ਜੀ ਜੀ
ਬਜਟ ਤਾਂ ਇਹ ਤਾਂ ਹੁੰਦਾ ਕਿ ਅਸੀਂ ਆਹ ਪੈਸੇ ਇੰਨੇ ਰੱਖੇ ਇੱਥੋਂ ਇੱਥੋਂ ਆਉਣਗੇ, ਕੋਈ ਹਿਸਾਬ ਹੀ ਨਹੀਂ।
ਹੂੰ ਜੀ ਜੀ ਬਿਲਕੁਲ।